ਬਜ਼ੁਰਗ ਸਾਡੀ ਗੱਲ ਸੁਣਨ ਲਈ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪੰਜਾਬ ਦੇ ਮੌਜੂਦਾ ਹਾਲਾਤ ਨੇ, ਉਹ ਹਾਲਾਤਾਂ ਬਾਰੇ ਤੁਹਾਨੂੰ ਸਭ ਨੂੰ ਬੜਾ ਚੰਗੀ ਤਰ੍ਹਾਂ ਪਤਾ ਹੀ ਹੈ। ਜਿਸ ਪੰਜਾਬ ਨੇ, ਜਿਸ ਕੌਮ ਨੇ ਐਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਹੋਣ, ਜਿਸ ਕੌਮ ਦੀ ਐਡੀ ਵੱਡੀ ਜੜ ਹੋਵੇ, ਉਸ ਕੌਮ ਦੇ ਨਾਲ ਇਸ ਤਰ੍ਹਾਂ ਦੇ ਧੱਕੇ ਹੋਣ ਕਿ ਆਪਣੇ ਕੋਈ ਵੀ ਹੱਕ ਮਨਾਉਣ ਦੇ ਲਈ, ਕੋਈ ਵੀ ਆਪਣੇ ਹੱਕ ਲੈਣ ਦੇ ਲਈ ਹਰ ਇੱਕ ਸੜਕ ਘੇਰਨੀ ਪਵੇ, ਧਰਨੇ ਲਾਉਣੇ ਪੈਣ, ਆਪਣੀਆਂ ਜ਼ਮੀਨਾਂ ਬਚਾਉਣ ਲਈ, ਆਪਣੇ ਪਾਣੀ ਬਚਾਉਣ ਲਈ ਧਰਨੇ ਲਾਉਣੇ ਪੈਣ, ਤਾਂ ਇਸ ਤੋਂ ਕੋਈ ਦੁੱਖ ਦੀ ਗੱਲ ਹੋ ਨਹੀਂ ਸਕਦੀ। ਪੰਜਾਬ ਦੇ ਵਿੱਚ ਪਿਛਲੇ ਦਿਨੀ ਜੋ ਕੁਝ ਹੋਇਆ, ਉਹ ਹਾਲਾਤਾਂ ਬਾਰੇ ਤੁਹਾਨੂੰ ਬੜਾ ਚੰਗੀ ਤਰ੍ਹਾਂ ਸਭ ਨੂੰ ਪਤਾ ਹੀ ਹੈ। ਪੰਜਾਬ ਦੇ ਵਿੱਚ ਜੋ ਹੋਇਆ, ਉਸ ਹਾਲਾਤ ਦੇ ਉੱਪਰ ਕੋਈ ਵੀ ਜਿਹੜੀ ਰਾਜਨੀਤਿਕ ਪਾਰਟੀ ਆ, ਜੇ ਅਸੀਂ ਮੌਜੂਦਾ ਸਰਕਾਰ ਦੀ ਗੱਲ ਕਰੀਏ, ਉਹਦੇ ਉੱਪਰ ਕੋਈ ਵੀ ਬੋਲਣ ਨੂੰ ਤਿਆਰ ਨਹੀਂ। ਪਿਛਲੇ ਦਿਨਾਂ ਦੇ ਵਿੱਚ ਲਿਆ ਕੇ ਪੰਜਾਬ ਦੇ ਵਿੱਚ ਫੋਰਸ ਖੜੀ ਕਰ ਦਿੱਤੀ ਗਈ ਕਿ ਦੇਖੋ ਜੀ, ਇੱਥੇ ਖਾਲਿਸਤਾਨ ਦੀ ਗੱਲ ਹੁੰਦੀ, ਇੱਥੇ ਖਾਲਿਸਤਾਨ ਮੰਗਦੇ ਨੇਗੇ, ਇੱਥੇ ਅੱਤਵਾਦੀ ਨੇ, ਇੱਥੇ ਪੱਖਵਾਦੀ ਨੇਗੇ। ਜਿਹੜੇ ਨੌਜਵਾਨ ਕੋਈ ਪੰਜਾਬ ਦੇ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਸਾਡੇ ਵਰਗੇ ਨੌਜਵਾਨਾਂ ਨੂੰ ਲਿਆ ਲਿਆ ਘਰਾਂ ਦੇ ਵਿੱਚ ਪੁਲਿਸਾਂ ਡਰਾਇਆ ਗਿਆ, ਧਮਕਾਇਆ ਗਿਆ, ਤੁਸੀਂ ਕੁਝ ਬੋਲੋਗੇ ਨਹੀਂ, ਜੇ ਤੁਸੀਂ ਬੋਲੋਗੇ ਤਾਂ ਸਿੱਧਾ ਜੇਲ੍ਹ 'ਚ ਜਾਓਗੇ। ਬਹੁਤ ਸਾਰੇ ਨੌਜਵਾਨਾਂ ਦੇ ਉੱਪਰ NSA ਵਰਗੇ ਜਿਹੜੇ ਪਰਚੇ, ਜਿਹੜੀ ਧਾਰਾਵਾਂ ਲੱਗੀਆਂ ਨੇ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ। ਪਰ ਮੈਂ ਕੋਈ ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਨਹੀਂ ਰੱਖਦਾ। ਜਿੰਨੇ ਜੋਗਰਾ ਹੈਗਾ ਹਿੱਕ ਡਾਹ ਕੇ ਪੰਜਾਬ ਲਈ ਲੜਿਆ, ਕਿਸਾਨੀ ਅੰਦੋਲਨ ਦੇ ਲਈ ਵੀ ਪਰਚੇ ਪਵਾਏ ਨੇਗੇ। ਪੰਜਾਬ ਦੇ ਜਿੰਨੇ ਵੀ ਕੋਈ ਜਿੰਨੇ ਜੋਗਰੇ ਹੈਗਾ, ਮੌਜੂਦਾ ਹਾਲਾਤਾਂ ਤੇ ਗੱਲ ਕੀਤੀ ਹੈ, ਸਰਕਾਰਾਂ ਦੇ ਨਾਲ ਲੜੇ ਆ। ਪਰ ਜਿਹੜੀ ਮੌਜੂਦਾ ਸਰਕਾਰ ਹੈ, ਮੈਂ ਜੋ ਬਾਦਲਾਂ ਦੀ ਸਰਕਾਰ ਸੀ ਉਹਨਾਂ ਦੇ ਖਿਲਾਫ ਵੀ ਬੇਬਾਕ ਹੋ ਕੇ ਬੋਲਦਾ ਰਿਹਾ, ਕਿਉਂਕਿ ਇਹ ਲੀਡਰ ਸਾਥੋਂ ਝੂਠੀਆਂ ਵਾਅਦੇ ਕਰਕੇ, ਝੂਠੇ ਵੱਡੇ ਵੱਡੇ ਸਾਡੇ ਨਾਲ ਮਾਰ ਕੇ ਗਪੌੜੇ ਸਰਕਾਰਾਂ ਕੁਰਸੀਆਂ ਹਾਸਲ ਕਰ ਲੈਂਦੇ ਨੇ, ਬਾਅਦ ਚ ਜੋ ਕੀਤੇ ਵਾਅਦੇ ਉਹਨਾਂ ਦੇ ਪੂਰੇ ਨਹੀਂ ਉਤਰਦੇ। ਮੈਂ ਕਾਂਗਰਸ ਦੇ ਮੌਜੂਦਾ ਮੁੱਖ ਮੰਤਰੀ ਨੂੰ ਘੇਰਦਾ ਰਿਹਾ, ਪਰ ਜੇ ਸੱਤਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਸਰਕਾਰ ਹੈ, ਸਵਾਲ ਉਹਨਾਂ ਨੂੰ ਵੀ ਕਰਨਾ ਬਣਦਾ। ਜਵਾਬ ਅਸੀਂ ਉਹਨਾਂ ਤੋਂ ਹੀ ਮੰਗਾਂਗੇ ਕਿ ਲੋਕਾਂ ਦੀ ਮੰਗ ਕੀ ਹੈ, ਲੋਕ ਕਹਿਣਾ ਕੀ ਚਾਹੁੰਦੇ ਨੇਗੇ, ਲੋਕਾਂ ਦੀ ਆਵਾਜ਼ ਕੀ ਹੈ। ਅੱਜ ਤੁਸੀਂ ਉਹ ਲੋਕਾਂ ਦੀ ਆਵਾਜ਼ ਤੇ ਕੀ ਤੁਸੀਂ ਪਹਿਰਾ ਦੇ ਰਹੇ ਹੋ? ਅੱਜ ਅਸੀਂ ਧਰਨੇ ਲਾਉਣ ਨੂੰ ਮਜਬੂਰ ਕਿਉਂ ਹੈ? ਧਰਨੇ ਅਸੀਂ ਤਾਂ ਲਾ ਰਹੇ ਹਾਂ, ਸੜਕਾਂ ਦੇ ਉੱਪਰ ਤਾਂ ਆ ਰਹੇ ਹਾਂ ਕਿ ਜਿਹਦੇ ਕਰਕੇ ਤੁਹਾਨੂੰ ਚੁਣਿਆ ਕਿ ਤੁਸੀਂ ਸਾਡੀ ਆਵਾਜ਼ ਬੁਲੰਦ ਕਰੋਗੇ, ਸਾਡੇ ਹੱਕਾਂ ਦੇ ਪਹਿਰਾ ਦਿਓਗੇ, ਸਾਡੀ ਰਾਖੀ ਕਰੋਗੇ, ਤੁਸੀਂ ਅੱਜ ਉਹਦੇ ਤੇ ਪਹਿਰਾ ਨਹੀਂ ਦੇ ਰਹੇ। ਤੁਸੀਂ ਕੋਈ ਸਾਡੀ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਅੱਜ ਸਾਡੇ ਪਾਣੀਆਂ ਦੀ ਗੱਲ, ਸਾਡੇ ਪੰਜਾਬ ਦੀ ਗੱਲ ਕੋਈ ਤੁਸੀਂ ਕਰ ਰਹੇ ਹੋ? ਕੀ ਸਾਡੇ ਪਾਣੀਆਂ ਦੀ ਰਾਖੀ ਤੁਸੀਂ ਕਰ ਰਹੇ ਹੋ? ਅੱਜ ਉਹਨਾਂ ਦੇ ਉੱਪਰ ਜਿਹੜਾ ਸਵਾਲ ਕਰਨਾ ਬਣਦਾ। ਸਵਾਲ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਇਹਨਾਂ ਨੇ ਕੀਤਾ ਉਹ ਤੁਹਾਨੂੰ ਪਤਾ ਹੈ। ਇਹ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨੇ ਕੀ ਕੀਤਾ ਜੀ? ਗਿਆ ਜਾ ਕੇ ਦਿੱਲੀ ਜਾ ਕੇ, ਦੇਖੋ ਜੀ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਗੱਲ ਹੁੰਦੀ ਹੈ, ਪੰਜਾਬ ਦੇ ਵਿੱਚ ਵੱਖਵਾਦ ਦੀ ਗੱਲ ਹੁੰਦੀ ਹੈ। ਠੀਕ ਹੈ, ਕਿਸੇ ਦੀ ਅੰਮ੍ਰਿਤਪਾਲ ਦੀ ਕੋਈ ਸੋਚ ਦੇ ਨਾਲ ਸੰਬੰਧਿਤ ਨਹੀਂ ਰੱਖਦਾ ਹੋਊਗਾ, ਪਰ ਮੈਂ ਤੁਹਾਡੇ ਸਾਹਮਣੇ ਕੁਝ ਕੁ ਸਵਾਲ ਰੱਖੂੰਗਾ, ਸਵਾਲਾਂ ਦੇ ਜਵਾਬ ਤੁਹਾਡੇ ਮਨ ਦੇ ਵਿੱਚ ਆਉਣੇ ਚਾਹੀਦੇ ਨੇ ਵੀ ਕੀ ਇਹ ਗੱਲ ਸਹੀ ਹੈ ਜਾਂ ਕੀ ਇਹ ਗੱਲ ਗਲਤ ਹੈ।
ਤੁਸੀਂ ਮੈਨੂੰ ਤੁਹਾਡੇ ਅੱਗੇ ਸਵਾਲ ਇਹ ਹੈ, ਇੱਕ ਤਾਂ ਮੈਂ ਤੁਹਾਨੂੰ ਜਿਹੜੀ ਪਰਸੋਂ ਦੀ ਘਟਨਾ ਦੱਸਦਾ ਕਿ ਰਾਜਸਥਾਨ ਦੇ ਮੁੱਖ ਮੰਤਰੀ ਦਾ ਬਿਆਨ ਆਇਆ। ਮੌਜੂਦਾ ਮੁੱਖ ਮੰਤਰੀ ਦਾ ਬਿਆਨ ਕੀ ਹੈ? ਰਾਜਸਥਾਨ ਦਾ ਮੁੱਖ ਮੰਤਰੀ ਗੱਲ ਇਹ ਕਹਿੰਦਾ, ਕਹਿੰਦਾ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਆਵਾਜ਼ ਤਾਂ ਉੱਠਦੀ ਹੈ, ਕਹਿੰਦਾ ਜੇ ਭਾਰਤ ਦੇ ਵਿੱਚ ਭਾਜਪਾ ਤੇ ਆਰਐਸਐਸ ਹਿੰਦੂ ਰਾਸ਼ਟਰਵਾਦ ਦੀ ਗੱਲ ਕਰਦੀ ਹੈ, ਜੇ ਭਾਜਪਾ ਤੇ ਆਰਐਸਐਸ ਸੰਘ ਹਿੰਦੂ ਰਾਸ਼ਟਰਵਾਦ ਦੀ ਗੱਲ ਨਾ ਕਰੇ ਤਾਂ ਫਿਰ ਪੰਜਾਬ ਕਿਉਂ? ਪੰਜਾਬ ਤਾਂ ਗੱਲ ਹੀ ਨਹੀਂ ਕਰਦਾ, ਪੰਜਾਬ ਵੀ ਨਹੀਂ ਖਾਲਿਸਤਾਨ ਦੀ ਗੱਲ ਕਰੂਗਾ। ਇਹ ਗੱਲ ਸਮਝਣ ਵਾਲੀ ਹੈ ਤੁਹਾਨੂੰ ਜੋ ਪੰਜਾਬ ਦੇ ਮੌਜੂਦਾ ਹਾਲਾਤ ਹੋਏ ਨੇਗੇ। ਇਹ ਰਾਜਸਥਾਨ ਦੇ ਮੌਜੂਦਾ ਮੁੱਖ ਮੰਤਰੀ ਦਾ ਪਰਸੋਂ ਦਾ ਬਿਆਨ ਹੈ, ਅੱਜ ਵੀ ਚੱਲ ਰਿਹਾ ਉਹ ਬਿਆਨ ਮੀਡੀਆ ਦੇ ਉੱਪਰ, ਚੈਨਲਾਂ ਦੇ ਉੱਪਰ ਦੇਖਣਾ, ਅਖਬਾਰ ਦੇ ਉੱਪਰ ਵੀ ਹੋਇਆ। ਦੇਖੋ ਬਾਪੂ ਜੀ ਨੇ ਅਖਬਾਰ ਪੜ੍ਹਿਆ, ਹੋ ਸਕਦਾ ਨੌਜਵਾਨਾਂ ਨੂੰ ਇਹ ਗੱਲ ਦਾ ਹੀ ਨਾ ਪਤਾ ਹੋਵੇ। ਬਾਪੂ ਨੇ ਪੜ੍ਹੀ ਹੈ ਗੱਲ, ਕਹਿੰਦਾ ਵੀ ਤਾਂ ਜਿਹੜੀ ਖਾਲਿਸਤਾਨ ਦੀ ਗੱਲ ਹੋ ਰਹੀ ਹੈ, ਤੁਸੀਂ ਜਿਹੜੇ ਉੱਧਰ ਜਿਹੜੀ ਹਿੰਦੂ ਰਾਸ਼ਟਰਵਾਦ ਦੀ ਗੱਲ ਕਰਦੇ ਨੇ, ਤੁਸੀਂ ਉਹਨਾਂ ਉੱਪਰ ਕੋਈ ਪਰਚਾ ਨਹੀਂ ਪਾ ਰਹੇ। ਤੁਹਾਡੇ ਮੌਜੂਦਾ ਐਮਪੀ, ਤੁਹਾਡੇ ਮੌਜੂਦਾ ਐਮਐਲਏ, ਤੁਹਾਡੇ ਜਿਹੜੇ ਉੱਥੇ ਵੱਡੇ ਵੱਡੇ ਜਿਹੜੇ ਬਾਬੇ ਨੇਗੇ, ਉਹ ਗੱਲ ਕਰਦੇ ਨੇ ਅਸੀਂ ਹਿੰਦੂ ਰਾਸ਼ਟਰਵਾਦ ਬਣਾਉਣਾ। ਤੁਸੀਂ ਮੈਨੂੰ ਇੱਕ ਗੱਲ ਦਾ ਦੱਸੋ ਵੀ ਸਾਡੇ ਜਿਹੜੇ ਗੁਰੂ ਸਾਹਿਬਾਨਾਂ ਨੇ ਪੂਰਾ ਸਰਬੰਸ ਕਿਉਂ ਵਾਰਿਆ? ਅੱਜ ਅਸੀਂ ਗੁਰੂ ਘਰ ਦੇ ਵਿੱਚ ਖੜੇ ਬੋਲ ਰਹੇ ਹਾਂ, ਚਲੋ ਜਿਹੜੀ ਥੋੜੀ ਮੋਟੀ ਸਾਨੂੰ ਆਜ਼ਾਦੀ ਹੈਗੀ ਹੈ, ਤਾਂ ਉਹ ਸਰਬੰਸ ਕਿਉਂ ਵਾਰਿਆ? ਜ਼ੁਲਮ ਦੇ ਖਿਲਾਫ ਹੀ ਵਾਰਿਆ। ਮੁਗਲਾਂ ਦਾ ਕੀ ਸੀਗਾ? ਮੁਸਲਮਾਨ ਕੀ ਕਹਿੰਦੇ ਸੀਗੇ? ਕਹਿੰਦੇ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਸਾਰੇ ਹਿੰਦੂਆਂ ਨੂੰ ਖਤਮ ਕਰਕੇ ਅਸੀਂ ਪੂਰਾ ਮੁਸਲਮਾਨ ਧਰਮ ਬਣਾਉਣਾ, ਅਸੀਂ ਪੂਰਾ ਮੁਸਲਮਾਨ ਧਰਮ ਬਣਾਉਣਾ। ਉਹ ਬਾਈ ਸੀਆਈਡੀ ਤੋਂ ਆਇਆ, ਉਹ ਬਾਈ ਸੀਆਈਡੀ ਵਾਲਾ ਬਾਈ, ਇਹ ਸੀਆਈਡੀ ਵਾਲੇ ਵੀ ਤੁਹਾਨੂੰ ਇਹ ਗੱਲ ਦੀ ਜਾਗਰੂਕ ਹੋਣਾ ਚਾਹੀਦਾ ਵੀ ਅਸੀਂ ਕਿਵੇਂ ਜਿਹੜੀ ਖਬਰ ਅਸੀਂ ਅੱਗੇ ਪਹੁੰਚਾਉਣੀ ਹੈ। ਤੁਹਾਨੂੰ ਇਹ ਚੀਜ਼, ਤੁਸੀਂ ਪੰਜਾਬ ਦੇ ਪੁੱਤ ਹੋ, ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਅਸੀਂ ਪੰਜਾਬ ਦੇ ਪੁੱਤ ਹੈ ਵੀ ਕੀ ਇਹ ਨੌਜਵਾਨ ਸਹੀ ਗੱਲ ਕਰ ਰਹੇ ਨੇ। ਉੱਥੇ ਇਹ ਨਾ ਆਪਾਂ ਜਾ ਕੇ ਲਾ ਲਓ ਵੀ ਖਾਲਿਸਤਾਨ ਦੀ ਗੱਲ ਕਰਦੇ ਨੇ। ਇਹ ਸੀ ਤੁਹਾਡਾ ਫਰਜ਼ ਹੈ ਵੀ ਅਸੀਂ ਸਹੀ ਜਾ ਕੇ ਰਿਪੋਰਟ ਦਈਏ, ਸਹੀ ਜਾ ਕੇ ਉੱਥੇ ਤੱਕ ਖਬਰ ਪਹੁੰਚਾਈਏ ਵੀ ਇਹ ਗੱਲ ਕੀ ਕਰ ਰਹੇ ਨੇ। ਰਾਜਸਥਾਨ ਦੇ ਮੁੱਖ ਮੰਤਰੀ ਦਾ ਬਿਆਨ ਹੈ। ਚਲੋ ਹੁਣ ਗੱਲ ਤੇ ਆਵਾਂ ਕਿ ਪੂਰੇ ਮੁਗਲ ਕਹਿੰਦੇ ਸੀ ਅਸੀਂ ਹਿੰਦੂਆਂ ਦੇ ਗਲਾਂ ਦੇ ਵਿੱਚੋਂ ਜਨੇਊ ਲਹਾ ਕੇ ਅਸੀਂ ਪੂਰਾ ਸਭ ਨੂੰ ਅਸੀਂ ਮੁਸਲਮਾਨ ਬਣਾਉਣਾ, ਸਭ ਨੂੰ ਸੁੰਨੀ ਬਣਾਉਣਾ, ਜਿਹੜੀ ਉਹਨਾਂ ਦੀ ਜਿਹੜਾ ਧਰਮ ਕਹਿੰਦਾ। ਪਰ ਸਾਡੇ ਗੁਰੂ ਨੇ ਸਰਬੰਸ ਵਾਰਿਆ। ਪਰ ਹੁਣ ਇਹ ਕੀ ਕਰ ਰਹੇ ਨੇਗੇ? ਇਹ ਕੀ ਕਰ ਰਹੇ ਨੇ? 38% ਗਿਣਤੀ ਆ ਪੂਰੇ ਭਾਰਤ ਦੇ ਵਿੱਚ ਮੁਸਲਮਾਨਾਂ ਦੀ। ਕਸ਼ਮੀਰ ਦੇ ਵਿੱਚ ਕੀ ਕੀਤਾ? ਨੌਜਵਾਨਾਂ ਨੂੰ ਤਾਂ ਪਤਾ ਹੋਣਾ, ਮੂਸੇ ਵਾਲੇ, ਸਿੱਧੂ ਮੂਸੇਵਾਲੇ ਨੇ ਗੱਲ ਕਹੀ ਸੀ ਇੱਕ ਗੀਤ ਦੇ ਵਿੱਚ, ਉਹ ਬਹੁਤ ਬੰਦੀ ਉਹਦੀ ਪੰਜਾਬ ਦੇ ਲਈ ਕੀ ਸੋਚ ਸੀਗੀ, ਮੇਰਾ ਤਾਂ ਮਿੱਤਰ ਆ, ਤੁਹਾਨੂੰ ਪਤਾ ਰਿਹਾ। ਪਰ ਉਹ ਬੰਦੇ ਨੇ ਕੀ ਕਿਹਾ? ਧੱਕੇ ਨਾਲ ਤੁਸੀਂ ਦੱਬ ਲਓਗੇ, ਕਸ਼ਮੀਰ ਦੇ ਵਰਗਾ ਨਹੀਂ ਇਹ ਪੰਜਾਬ ਆ, ਕਹਿੰਦਾ ਕਸ਼ਮੀਰ ਦੇ ਵਰਗਾ ਨਹੀਂ ਹੈਗਾ। ਮੁਸਲਮਾਨਾਂ ਦੇ ਨਾਲ ਇੰਨਾ ਧੱਕਾ ਹੋ ਰਿਹਾ ਹੈ। ਕੀ ਜੇ ਤੁਹਾਡੇ ਕੋਲੇ ਹਕੂਮਤ ਹੈ, ਤੁਸੀਂ ਇਸ ਟਾਈਮ ਭਾਰਤ ਦੀ ਗੱਦੀ ਦੇ ਉੱਤੇ ਬੈਠੇ ਹੋ, ਕੀ ਫਿਰ ਤੁਸੀਂ ਜੋ ਮੁਸਲਮਾਨਾਂ ਨੇ ਕੀਤਾ ਤੁਸੀਂ ਵੀ ਕਹਿੰਦੇ ਅਸੀਂ ਹਿੰਦੂ ਰਾਸ਼ਟਰਵਾਦ ਬਣਾਵਾਂਗੇ? ਤੁਸੀਂ ਵੀ ਕੱਲ੍ਹ ਨੂੰ ਅੱਜ ਤੁਹਾਡੇ ਕੋਲੇ ਜਿਉਂ-ਜਿਉਂ ਤੁਹਾਡੀ ਸੱਤਾ, ਜਿਉਂ-ਜਿਉਂ ਤੁਹਾਡੀ ਜੜ ਮਜ਼ਬੂਤ ਹੋਈ ਜਾਂਦਾ, ਤੁਸੀਂ ਵੀ ਗੱਲ ਕਹੋਗੇ ਵੀ ਅਸੀਂ ਸਾਰਿਆਂ ਨੂੰ ਹਿੰਦੂ ਬਣਾਉਣਾ। ਇਹ ਭਾਰਤ ਇਹ ਇੱਕ ਗੁਲਦਸਤਾ ਹੈ, ਇਹਦੇ ਵਿੱਚ ਅਲੱਗ-ਅਲੱਗ ਫੁੱਲ ਨੇ, ਅਲੱਗ-ਅਲੱਗ ਫੁੱਲਾਂ ਦੀ ਇੱਕ ਮਹਿਕ ਹੈ। ਸਾਰੇ ਧਰਮਾਂ ਨੂੰ, ਸਾਰੇ ਧਰਮਾਂ ਦਾ ਸਤਿਕਾਰ। ਦੇਖੋ ਪ੍ਰਮਾਤਮਾ ਨੇ, ਅਸੀਂ ਸਾਰੇ ਪ੍ਰਮਾਤਮਾ ਨੇ, ਇੱਕ ਪ੍ਰਮਾਤਮਾ ਨੇ ਇੱਕ ਸ੍ਰਿਸ਼ਟੀ ਰਚੀ ਹੈ।
ਚਾਰ ਖਾਣੀਆਂ, ਬਾਣੀ ਕਹਿੰਦੀ ਹੈ ਵੀ ਚਾਰ ਖਾਣੀਆਂ ਦੇ ਵਿੱਚ ਜਿਹੜਾ ਇਹ ਸ੍ਰਿਸ਼ਟੀ ਰਚੀ ਗਈ ਹੈ। ਇੱਕ ਕਹਿੰਦਾ ਆਂਡੇ ਤੋਂ ਪੈਦਾ ਹੁੰਦੇ, ਇੱਕ ਜੇਰ ਤੋਂ ਪੈਦਾ ਹੁੰਦੇ, ਇੱਕ ਬੀਜ ਤੋਂ ਪੈਦਾ ਹੁੰਦੇ ਨੇ। ਇੱਕ ਜਿਹੜਾ ਆਪਣੇ ਆਟੋਮੈਟਿਕ ਹੀ ਇਹੋ ਜਿਹੇ ਜੀਵ ਜੰਤੂ ਨੇ, ਜਿਵੇਂ ਆਪਣੇ ਜੂੰ ਪੈਦਾ ਹੋ ਗਈ, ਜਿਵੇਂ ਆਪਣੇ ਕੋਈ ਸੱਟ ਲੱਗ ਗਈ, ਉਹਦੇ ਵਿੱਚ ਕੀੜੇ ਪੈ ਗਏ। ਇਹ ਚਾਰ ਖਾਣੀਆਂ ਦੇ ਵਿੱਚ ਗੁਰਬਾਣੀ ਕਹਿੰਦੀ ਪਰਮਾਤਮਾ ਨੇ ਸ੍ਰਿਸ਼ਟੀ ਰਚੀ ਹੈ। ਇਸ ਕਰਕੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਉਹੀ ਹਿੰਦੂ ਰਾਸ਼ਟਰਵਾਦ ਦੀਆਂ ਗੱਲਾਂ ਕਰਦੇ ਹੋ, ਪਰ ਇਸ ਤੇ ਕੀ ਪੰਜਾਬ ਦਾ ਮੁੱਖ ਮੰਤਰੀ ਸਵਾਲ ਇੱਥੇ ਆ ਕੇ ਖੜਾ ਹੁੰਦਾ? ਜੇ ਰਾਜਸਥਾਨ ਦੇ ਮੁੱਖ ਮੰਤਰੀ ਦਾ ਬਿਆਨ ਹੈ, ਕੀ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਵੀ ਸਾਡੇ ਨੌਜਵਾਨਾਂ ਨੇ ਅਸੀਂ 90% ਕੁਰਬਾਨੀਆਂ ਦਿੱਤੀਆਂ? ਅਸੀਂ ਜਦੋਂ ਅੰਗਰੇਜ਼ਾਂ ਅਧੀਨ ਪੂਰਾ ਭਾਰਤ 200 ਸਾਲ ਗੁਲਾਮ ਰਿਹਾ, 98 ਸਾਲ ਅਸੀਂ ਗੁਲਾਮ ਰਹੇ ਹਾਂ, ਤਾਂ ਸਾਡੇ ਜਦੋਂ ਸ਼ੇਰੇ ਪੰਜਾਬ, ਸਾਡਾ ਸਿੱਖ, ਸਾਡਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅੱਖਾਂ ਮੀਚ ਜਾਂਦਾ ਹੈ, ਅੱਖਾਂ ਮੀਟ ਜਾਂਦਾ ਹੈ। ਇਸ ਤੋਂ ਬਾਅਦ ਫਿਰ ਅੰਗਰੇਜ਼ ਇੱਥੇ ਆ ਕੇ ਵੜਦੇ ਨੇ, ਨਹੀਂ ਕਿਸੇ ਨੇ ਪੰਜਾਬ ਵੱਲ ਅੱਖ ਨਹੀਂ ਚੱਕੀ। ਤੁਸੀਂ ਇਹ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਜਾ ਕੇ ਅਮਿਤ ਸ਼ਾਹ ਦੇ ਮੂਹਰੇ ਗੱਲ ਕਹੀ ਵੀ ਤੁਸੀਂ ਕਿਉਂ ਹਿੰਦੂ ਰਾਸ਼ਟਰਵਾਦ ਦੀ ਗੱਲ ਕਰ ਰਹੇ ਹੋ? ਸਾਡੇ ਪੰਜਾਬ ਦੇ ਨੌਜਵਾਨ ਸੜਕਾਂ ਦੇ ਉੱਪਰ ਧਰਨੇ ਲਾਉਂਦੇ ਰਹਿ ਜਾਣਗੇ। ਅਸੀਂ ਕਿਤੇ ਦਿੱਲੀ ਦੇ ਵਿੱਚ ਧਰਨਾ ਲਾ, ਕਿਤੇ ਅਸੀਂ ਬੰਦੀ ਸਿੰਘਾਂ ਨੂੰ ਛੁਡਾਉਣ ਲਈ ਧਰਨਾ ਲਾਈਏ, ਕਿਤੇ ਅਸੀਂ ਆਪਣੇ ਪਾਣੀ ਬਚਾਉਣ ਦੇ ਲਈ ਧਰਨਾ ਲਾਈਏ। ਕੀ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ? ਲਿਆ ਕੇ ਤੇ ਫੋਰਸ ਖੜੀ ਕਰਤੀ ਭੰਡ ਨੇ, ਲਿਆ ਕੇ ਤੇ ਚਲੋ ਜੀ ਆਹ ਖੜੀ ਕਰਤੀ। ਪੰਜਾਬ ਦਾ ਆਈਜੀ ਰੈਂਕ ਦਾ ਬੰਦਾ, ਠੀਕ ਹੈ, ਜਦੋਂ ਇਹਨਾਂ ਦੀ ਪਾਰਟੀ ਦੇ ਵਿੱਚ ਜਾਂਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਪੰਜਾਬ ਦੀ ਗੱਲ ਕਰਦਾ, ਕੁੰਵਰ ਵਿਜੇ ਪ੍ਰਤਾਪ, ਉਹ ਤਾਂ ਪੂਰੇ ਪੰਜਾਬ ਦੇ ਵਿੱਚ ਬੋਰਡ ਕਢਾ ਕੇ ਲਾਉਂਦੇ ਨੇ। ਦੇਖੋ ਜੀ, ਆਹ ਇੱਕ ਐਡਾ ਵੱਡਾ ਅਫਸਰ ਗੁਰੂ ਗ੍ਰੰਥ ਸਾਹਿਬ ਦੀ ਪੰਜਾਬ ਦੀ ਗੱਲ ਕਰਦਾ, ਸਿੱਖਾਂ ਦੀ ਗੱਲ ਕਰਦਾ, ਆਮ ਆਦਮੀ ਪਾਰਟੀ ਦੇ ਵਿੱਚ ਆਇਆ। ਅੱਜ ਦੇਖੋ ਜੀ, ਆਮ ਆਦਮੀ ਪਾਰਟੀ ਨੂੰ ਬੜੀ ਮਜ਼ਬੂਤੀ ਮਿਲੀ ਹੈ, ਪਰ ਅੱਜ ਉਹਦੇ ਹਾਲਾਤ ਕੀ ਨੇ ਕੁੰਵਰ ਵਿਜੇ ਪ੍ਰਤਾਪ ਦੇ, ਤੁਹਾਨੂੰ ਪਤਾ ਹੈ? 92 ਦੇ ਵਿੱਚੋਂ ਇਕੱਲਾ ਉਹ ਬੰਦਾ ਪੰਜਾਬ ਦੀ ਗੱਲ ਕਰਦਾ, ਤੁਹਾਡੇ ਲੋਕਾਂ ਦੀ ਗੱਲ ਕਰਦਾ। ਪਿਛਲੇ ਦਿਨਾਂ ਦੇ ਵਿੱਚ ਉਹ ਬੰਦੇ ਦੀ ਇੰਟਰਵਿਊ ਹੈ, ਸੁਣਿਓ ਉਹ ਇੰਟਰਵਿਊ ਦੇ ਵਿੱਚ ਕੀ ਕਹਿ ਰਿਹਾ ਕੁੰਵਰ ਵਿਜੇ ਪ੍ਰਤਾਪ, ਮੌਜੂਦਾ ਐਮਐਲਏ ਆਮ ਆਦਮੀ ਪਾਰਟੀ ਦਾ। ਕਹਿ ਰਿਹਾ ਜਿਹੜੇ ਪੰਜਾਬ ਦੇ ਨੌਜਵਾਨਾਂ ਦੇ ਉੱਪਰ ਐਨਐਸਏ ਵਰਗੇ ਕਾਨੂੰਨ ਲਾਏ ਜਾਂਦੇ ਨੇ, ਇਹ ਕਾਨੂੰਨ ਪਤਾ ਕਿਹਦੇ ਉੱਪਰ ਲੱਗਣਾ ਚਾਹੀਦਾ? ਕਹਿੰਦਾ ਜੇ ਮੈਨੂੰ ਅੰਮ੍ਰਿਤਪਾਲ ਨਾਲ ਮੈਂ ਉਸ ਸਥਿਤੀ ਨੂੰ ਨਜਿੱਠਣਾ ਹੁੰਦਾ, ਜਿਸ ਬੰਦੇ ਦੀ ਗੱਲ ਨੈਸ਼ਨਲ ਮੀਡੀਆ ਚੈਨਲਾਂ ਤੇ ਚੱਲਦੀ ਹੋਵੇ, ਇੰਟਰਨੈਸ਼ਨਲ ਪੱਧਰਾਂ ਤੇ ਚੱਲਦੀ ਹੋਵੇ, ਅਮਰੀਕਾ ਦੇ ਟਾਈਮ ਸਕੁਏਅਰ ਤੇ ਬਿੱਲ ਬੋਰਡ ਤੇ ਜਿਸ ਬੰਦੇ ਦੀ ਫੋਟੋ ਚੱਲਦੀ ਹੋਵੇ, ਜੇ ਮੈਂ ਉਸ ਬੰਦੇ ਨਾਲ ਨਜਿੱਠਣਾ ਹੁੰਦਾ, ਮੈਂ ਉਹਦੇ ਬੰਦੇ ਨਾਲ ਮੀਟਿੰਗ ਕਰਕੇ 20-25 ਮਿੰਟ ਗੱਲਬਾਤ ਕਰਦਾ ਉਹ ਬੰਦੇ ਨਾਲ। ਉਹ ਉਸ ਕੁੰਵਰ ਵਿਜੇ ਪ੍ਰਤਾਪ ਦੀ ਇੰਟਰਵਿਊ ਹੈ, ਸੁਣਨ ਵਾਲੀ ਗੱਲ ਹੈ। ਇੱਕ ਮਿੰਟ ਬਾਈ, ਉਸ ਨਾਲ ਕਹਿੰਦਾ ਮੈਂ 20-25 ਮਿੰਟ ਗੱਲ ਕਰਦਾ ਤੇ ਮੈਂ ਮੌਜੂਦਾ ਹਾਲਾਤ, ਇਹਨਾਂ ਦੀ ਹਾਲਾਤਾਂ ਨੂੰ ਕਰਕੇ ਕੋਈ ਮਸਲੇ ਦਾ ਹੱਲ ਕੱਢਦਾ। ਲਿਆ ਕੇ ਤੇ ਫੋਰਸ ਖੜੀ ਕਰਤੀ, ਮੈਂ ਉਸ ਨਾਲ ਗੱਲ ਕਰਦਾ, ਪਰ ਅੱਜ ਉਹ ਬੰਦੇ ਨੂੰ ਖੂੰਜੇ ਲਾ ਕੇ ਰੱਖਿਆ ਹੋਇਆ ਇਹਨਾਂ ਬੰਦਿਆਂ ਨੇ। ਕਹਿੰਦੇ ਉਹ ਤਾਂ ਜੀ ਸਾਡੇ ਤੋਂ ਬਗਾਤੀ ਹੈ। ਜਮਾਂ ਬੇਕਾਰ ਬੰਦਿਆਂ ਨੂੰ, ਘਟੀਆ ਬੰਦਿਆਂ ਨੂੰ, ਜਿਨ੍ਹਾਂ ਨੂੰ ਕੋਈ ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਪਤਾ ਹੀ ਨਹੀਂ, ਅਨਮੋਲ ਗਗਨ ਮਾਨ ਵਰਗੀਆਂ, ਜਿਹਨੇ ਕਿ ਇੱਥੇ ਜਿਨ੍ਹਾਂ ਨੂੰ ਕੁਝ ਇਹ ਨਹੀਂ ਪਤਾ, ਜਿਹੜੇ ਐ ਕਹਿੰਦੇ 5 ਮਿੰਟਾਂ 'ਚ ਐਮਐਸਪੀ ਦੇਣਾ, ਉਹਨਾਂ ਨੂੰ ਮੰਤਰੀ ਬਣਾਤਾ। ਉਹ ਮੰਤਰੀ ਬਣ ਕੇ ਕੀ ਕਹਿ ਰਹੀਆਂ ਨੇ? ਸਾਨੂੰ ਸਰਕਾਰੀ ਕੋਠੀਆਂ ਬੰਗਲੇ ਵਧੀਆ ਦਿਓ। ਦੇਖੀਏ ਮੀਡੀਆ 'ਚ ਖਬਰ ਇਹ ਜਿਹੜੇ ਮੰਤਰੀ ਬਣੇ, ਦੇਖੀ ਸੀ ਨਾ, ਉਹ ਕਹਿ ਰਹੀ ਸੀ ਨਾ, ਪਤਾ ਨਾ ਤੁਹਾਨੂੰ ਇਸ ਚੀਜ਼ ਦਾ। ਜਿਹੜਾ ਬੰਦਾ ਸਭ ਤੋਂ ਵੱਧ ਜਿਹਨੇ ਪੰਜਾਬ ਦੀ ਗੱਲ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਐਡੇ ਵੱਡੀ ਜਿਹੜਾ ਉਹਨੇ ਕੇਸ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਹੋਵੇ, ਉਹ ਬੰਦੇ ਨੂੰ ਅੱਜ ਇਹਨਾਂ ਨੇ ਖੂੰਜੇ ਲਾ ਕੇ ਰੱਖਤਾ, ਉਹਨੂੰ ਜਮਾਂ ਐਨ ਜਿਹੜੇ ਜਮਾਂ ਜਿਹੜੇ ਗਲ 'ਚ ਜਿਨ੍ਹਾਂ ਦੇ ਪਟਾ ਪਾਇਆ, ਉਹਨਾਂ ਨੂੰ ਲਿਆ ਕੇ ਮੰਤਰੀ ਬਣਾਤਾ, ਐਮਐਲਏ ਬਣਾਤਾ। ਪੰਜਾਬ ਦਾ ਮੁੱਖ ਮੰਤਰੀ ਗੱਲ ਕਰਦਾ ਆ, ਬਿਆਨ ਦਿੰਦਾ ਹੁੰਦਾ, ਮੈਂ 10 ਦਿਨਾਂ 'ਚ ਉਹ ਦੇ ਦੂੰਗਾ ਜੀ, ਠੀਕ ਹੈ, ਮੈਂ 15 ਦਿਨਾਂ ਦੇ ਵਿੱਚ ਆ ਜਿਹੜਾ ਮੁਆਵਜ਼ਾ ਦੇ ਦੂੰਗਾ। ਗੱਲ ਇੱਕ ਧਿਆਨ ਨਾਲ ਸੁਣਿਓ, ਪੰਜਾਬ ਹੈ ਕੀ ਚੀਜ਼ ਹੈ? ਪੰਜਾਬ ਉਹ ਧਰਤੀ ਹੈ ਜਿਹੜੀ ਦੁਨੀਆ ਦੀ ਵਰਲਡ ਤੋਂ ਸਭ ਤੋਂ ਵੱਧ ਉਪਜਾਊ ਹੈ। ਅੱਜ ਕੋਈ ਵੀ ਨੌਜਵਾਨ, 200 ਕਾਲਜ ਪੰਜਾਬ ਦੇ ਬੰਦ ਹੋ ਗਏ, ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਰਹਿਣ ਨੂੰ ਤਿਆਰ ਨਹੀਂ। ਸਾਰੇ ਨੌਜਵਾਨ ਛੱਡ ਛੱਡ ਬਾਹਰ ਪੰਜਾਬ ਭੱਜੀ ਜਾਂਦੇ ਨੇਗੇ। ਅੱਜ ਯੂਨੀਵਰਸਿਟੀਆਂ ਬੰਦ ਹੋ ਗਈਆਂ। ਅੱਜ ਪੰਜਾਬ ਦੇ ਹਾਲਾਤ ਦੇਖ ਲਓ ਕੀ ਨੇਗੇ, ਸਾਰੇ ਨੌਜਵਾਨ ਬਾਹਰ ਨੂੰ ਜਾਈ ਜਾਂਦੇ ਨੇਗੇ, ਸਾਰਾ ਪੰਜਾਬ ਵਿਹਲਾ ਹੋ ਜੂ। ਇਹ ਸਭ ਤੋਂ ਵੱਡਾ ਪੰਜਾਬ ਦਾ ਦਰਦ ਹੈ ਕਿ ਪੰਜਾਬ ਦੇ ਵਿੱਚ ਕੋਈ ਰਹਿਣ ਨੂੰ ਤਿਆਰ ਨਹੀਂ। ਪਰ ਪੰਜਾਬ ਦਾ ਮੁੱਖ ਮੰਤਰੀ ਕਰੂ ਜੀ ਮੈਂ ਆਹ ਹਾਲਾਤਾਂ ਸੁਧਾਰ ਕਰਤੇ, ਆਹ ਕਰਤੇ, ਉਹ ਕਰਤੇ। ਤੁਸੀਂ ਮੈਨੂੰ ਇੱਕ ਗੱਲ ਦੱਸੋ ਬਜ਼ੁਰਗੋ, ਤੁਸੀਂ ਪਹਿਲਾਂ ਹਲਾਂ ਨਾਲ ਜ਼ਮੀਨਾਂ ਵਾਹੀਆਂ ਨੇ ਕਿ ਨਾ? ਤੁਹਾਡੇ ਕੋਲ ਅੱਜ ਤੁਹਾਡੇ ਟਰੈਕਟਰ ਨੇ, ਤੁਹਾਡੇ ਕੋਲ ਜੌਂਡੀਅਰ ਅਰਜਨ ਟਰੈਕਟਰ ਖੜੇ ਨੇ। ਕੀ ਤੁਹਾਡਾ ਇਹ ਬਦਲਾਅ ਵਿਕਾਸ ਹੋਇਆ ਨਹੀਂਗਾ? ਕਿੰਨਾ ਕਿਤੇ ਵੀ ਸਰਕਾਰਾਂ ਦਾ ਹੱਥ ਹੈ। ਅਸੀਂ ਮਿਹਨਤਾਂ ਕਰੀਆਂ ਨੇਗੀਆਂ। ਜਦੋਂ ਤੋਂ ਮਨੁੱਖ ਇਹ ਪੈਦਾ ਹੋਇਆ, ਜੰਗਲਾਂ ਦੇ ਵਿੱਚ ਘਾਹ ਪੱਤੇ ਫੂਸ ਖਾ ਕੇ ਗੁਜ਼ਾਰਾ ਕਰਦਾ ਸੀ ਇਹ ਮਨੁੱਖ। ਸਮੇਂ ਦੇ ਅਨੁਸਾਰ ਜਿਉਂ-ਜਿਉਂ ਮਨੁੱਖ ਇਹ ਪੈਦਾ ਹੋਇਆ, ਜਿਉਂ-ਜਿਉਂ ਸ੍ਰਿਸ਼ਟੀ ਪ੍ਰਮਾਤਮਾ ਨੇ ਰਚੀ ਹੈ, ਉਹ ਜਿਉਂ-ਜਿਉਂ ਉਹ ਵਿਕਾਸ, ਉਹ ਉੱਨਤੀ ਲੋਕਾਂ ਦੀ ਹੁੰਦੀ ਗਈ ਹੈ। ਪਰ ਜਿਹੜੇ ਤੁਸੀਂ ਗੱਲ ਇੱਥੇ ਆ ਕੇ ਕਰੋ, ਜਿਹੜੇ ਪੰਜਾਬ ਦੇ ਹੱਕ ਨੇ, ਜਿਹੜੇ ਪੰਜਾਬ ਦੇ ਹੱਕ ਨੇ, ਉਹ ਹੱਕਾਂ ਦੀ ਗੱਲ ਕਰੋ, ਫੇਰ ਤੁਹਾਡੀ ਸਰਕਾਰ ਨੂੰ ਮੰਨੀਏ। ਹੱਕ ਕੀ ਨੇ ਪੰਜਾਬ ਦੇ? ਸਭ ਤੋਂ ਵੱਡਾ ਪੰਜਾਬ ਦਾ ਦੁਖਾਂਤ ਕੀ ਹੈ ਕਿ ਪੰਜਾਬ ਦੀ ਜਵਾਨੀ ਬਾਹਰ ਚਲੀ ਗਈ। ਪੰਜਾਬ ਕੋਲੋਂ ਜ਼ਮੀਨਾਂ ਖੋਹਣ ਆਏ ਸੀ, ਉਹ ਜ਼ਮੀਨਾਂ ਧਰਨੇ ਲਾ ਕੇ ਬਚਾਈਆਂ। ਅੱਜ ਤੁਸੀਂ ਪੰਜਾਬ ਕੋਲੋਂ ਪੰਜਾਬ ਦਾ ਪਾਣੀ ਖੋਹ ਰਹੇ ਹੋ, ਕੁਦਰਤੀ ਸਰੋਤ ਖੋਹ ਰਹੇ ਹੋ। ਪੂਰਾ ਭਾਰਤ ਦੇ ਕੋਲੇ, ਸਾਰਿਆਂ ਕੋਲੇ ਆਪੋ ਆਪਣੀਆਂ ਰਾਜਧਾਨੀਆਂ ਨੇ, ਇਕੱਲੇ ਪੰਜਾਬ ਕੋਲੇ ਆਪਣੀ ਰਾਜਧਾਨੀ ਨਹੀਂ ਹੈਗੀ। ਸਾਨੂੰ ਪੰਜਾਬੀ ਸੂਬਾ ਲੈਣ ਦੇ ਲਈ ਸਾਨੂੰ ਲੰਮਾ ਸਮਾਂ ਲੜਾਈ ਲੜਨੀ ਪਈ। ਹਰ ਇੱਕ ਜਿਹੜੇ ਪੂਰੇ ਭਾਰਤ ਦੇ ਵਿੱਚ ਬੋਲੀ ਦੇ ਆਧਾਰ ਤੇ ਸੂਬੇ ਬਣ ਗਏ, ਪਰ ਜਦੋਂ ਅਸੀਂ ਪੰਜਾਬ ਲੈਤਾ, ਸਾਨੂੰ ਧਰਨੇ ਲਾਉਣੇ ਪਏ। ਫਿਰ ਸਾਨੂੰ ਚੰਡੀਗੜ੍ਹ ਜਿਹੜਾ ਸਾਡੀ ਯੂਟੀ ਹੈ, ਜਿਹਦਾ ਸਭ ਤੋਂ ਵੱਧ ਰੈਵਨਿਊ ਸੈਂਟਰ ਸਰਕਾਰ ਨੂੰ ਜਾਂਦਾ ਹੈ, ਅੱਜ ਉਹ ਚੰਡੀਗੜ੍ਹ ਦੇ ਵਿੱਚ ਜੇ ਕੋਈ ਨੌਜਵਾਨ ਹੈ, ਕੋਈ ਆਪਣਾ ਜਿਹੜਾ ਆਪਣਾ ਆਹ ਦੇਖੋ, ਥਾਂ ਥਾਂ ਤੇ ਸਾਡੇ ਖੰਡਿਆਂ ਦੇ ਨਿਸ਼ਾਨ ਛਪੇ ਪਏ ਨੇ। ਜੇ ਕੋਈ ਖੰਡਾ, ਕੋਈ ਸਾਡਾ ਕੇਸਰੀ ਝੰਡਾ ਲਾ ਕੇ ਚੰਡੀਗੜ੍ਹ ਦੇ ਵਿੱਚ ਐਂਟਰ ਹੁੰਦਾ, ਕਹਿੰਦੇ ਖਾਲਿਸਤਾਨੀ ਆ ਗਿਆ ਜੀ। ਚੰਡੀਗੜ੍ਹ ਸਾਡਾ, ਪੰਜਾਬ ਸਾਡਾ, ਕੁਰਬਾਨੀ ਅਸੀਂ ਦਿੱਤੀ, ਸਾਨੂੰ ਕਹਿੰਦੇ ਇਹ ਆ ਗਏ ਜੀ। ਪਰ ਇਸ ਦਾ ਜਵਾਬ ਤਾਂ ਦਿਓ। ਮੈਂ ਗੱਲ ਤੁਹਾਨੂੰ ਸਾਰੇ ਗੱਲਾਂ ਦਾ ਨਿਚੋੜ ਕੱਢ ਕੇ ਇੱਕ ਗੱਲ ਦੱਸ ਕੇ ਜਾਣਾ।
ਜ਼ਮੀਨ ਵੀ ਸਭ ਤੋਂ ਵੱਧ ਚੰਡੀਗੜ੍ਹ ਪੰਜਾਬ ਦੀ ਹੈ।
ਬਿਲਕੁਲ, ਸਾਡੇ 35 37 ਪਿੰਡ ਉਜਾੜ ਕੇ ਚੰਡੀਗੜ੍ਹ ਦੀ ਬਣਿਆ, ਸਾਡਾ ਚੰਡੀਗੜ੍ਹ ਬਣਿਆ। ਪਰ ਮੈਂ ਗੱਲ ਕਹਿਣਾ, ਬੇਸ਼ੱਕ ਤੁਹਾਨੂੰ ਇਸ ਗੱਲ ਤੇ ਅੰਮ੍ਰਿਤਪਾਲ ਬੁਰਾ ਲੱਗਦਾ ਹੋਵੇ, ਪਰ ਟੈਕਨੀਕਲ ਤਰੀਕੇ ਨਾਲ ਗੱਲ ਸੋਚਣੀ ਪੈਣੀ ਹੈ। ਲੋਹੇ ਨੂੰ ਹਮੇਸ਼ਾ ਲੋਹਾ ਕੱਟਦਾ ਹੈ, ਲੋਹੇ ਨੂੰ ਹਮੇਸ਼ਾ ਲੋਹਾ ਕੱਟਦਾ ਹੈ। ਜੇ ਉਧਰ ਹਿੰਦੂ ਰਾਸ਼ਟਰਵਾਦ ਦੀ ਗੱਲ ਕਰਦੇ ਨੇ, ਤਾਂ ਫਿਰ ਸਾਨੂੰ ਵੀ ਖਾਲਿਸਤਾਨ ਦੀ ਗੱਲ ਕਰਨੀ ਪੈਣੀ ਹੈ। ਤਾਂ ਪਰਸੋਂ ਅਸ਼ਵਨੀ ਕੁਮਾਰ ਦਾ ਬਿਆਨ ਆਇਆ। ਅਸ਼ਵਨੀ ਕੁਮਾਰ ਕੌਣ ਹੈ? ਜਿਹੜਾ ਕਿ ਇਸ ਭਾਜਪਾ ਦਾ ਪੰਜਾਬ ਦਾ ਪ੍ਰਧਾਨ ਹੈ। ਅੱਜ ਕਿਉਂ ਗੱਲ ਕਰ ਰਹੇ ਨਾ ਜੀ, ਅਸੀਂ ਨਹੀਂ ਹਿੰਦੂ ਰਾਸ਼ਟਰਵਾਦ ਦੀ ਗੱਲ ਕਰਦੇ, ਅਸੀਂ ਵੀ ਉਹਨਾਂ ਦੇ ਉੱਪਰ ਬਰਾਬਰ ਕਾਰਵਾਈ ਕਰਾਂਗੇ। ਤਾਂ ਇੱਥੋਂ ਟਿਕੇ ਨੇਗੇ। 2029 ਤੱਕ ਏਜੰਡਾ ਇਹਨਾਂ ਦਾ ਪੂਰਾ ਕਿ ਅਸੀਂ ਹਿੰਦੂ ਰਾਸ਼ਟਰਵਾਦ ਬਣਾਉਣਾ ਹੈ।
38% ਵਾਲੇ ਮੁਸਲਮਾਨ ਵੀ ਇਹਨਾਂ ਅੱਗੇ ਦਬ ਜਾਣਗੇ, ਪਰ ਆਹ 2% ਵਾਲੇ ਇਹਨਾਂ ਅੱਗੇ ਨਹੀਂ ਦਬਣਗੇ। ਤਾਂ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਤਾਂ ਕਰਕੇ ਸਾਰਾ ਕੁਝ ਇਹ ਹੋ ਰਿਹਾ ਹੈ। ਤਾਂ ਇਹ ਮੂਹਰੋਂ ਇਹਨਾਂ ਦੀ ਹਿੰਦੂ ਰਾਸ਼ਟਰਵਾਦ ਵਾਲੀ ਗੱਲ ਬੰਦ ਹੋਣੀ ਹੈ। ਇਹਨਾਂ ਨੇ ਹਰ ਇੱਕ ਮਜ਼ਹਬ ਦੀ, ਹਰ ਇੱਕ ਧਰਮ ਦੀ ਰੱਖਿਆ ਕਰੀ ਆ ਸਾਡੀ ਕੌਮ ਨੇ। ਇਸ ਕਰਕੇ ਇਹਨਾਂ ਨੂੰ ਤਾਂ ਜਿੰਨਾ ਨਾ 92 ਨੂੰ, ਇਹਨਾਂ ਨੂੰ ਤਾਂ ਅਕਲ ਹੀ ਨਹੀਂ ਹੈਗੀ ਕੋਈ ਯਾਰ। ਇਹਨਾਂ ਦੀ ਸੋਚ ਕੀ ਹੈ? ਹਰ ਇੱਕ ਬੰਦੇ ਦੀ ਸੋਚ ਕੀ ਹੈ? ਆਹ ਬਜ਼ੁਰਗ ਬੈਠੇ ਨੇਗੇ, ਆ ਲੱਖਾ ਬਾਈ ਆਊਗਾ, ਕੋਈ ਕਹਿੰਦਾ 4 ਸੀਟਾਂ ਲੈ ਲਓ, ਆਹੀ ਕੇਜਰੀਵਾਲ ਭਗਵੰਤ ਮਾਨ ਲੈ ਲੈਣੀਆਂ ਕਰਦਾ ਫਿਰਦਾ ਸੀ। ਐਮਐਲਏ ਹੋਸਟਲ ਦੇ ਵਿੱਚ ਬੁਲਾ ਕੇ ਮੈਨੂੰ ਪਤਾ ਕੀ ਕਹਿੰਦਾ ਸੀ? ਤੇਰੇ ਵਰਗੇ 60 ਨੌਜਵਾਨਾਂ ਦੀ ਲੋੜ ਆ, ਆ ਜਾ ਆਮ ਆਦਮੀ ਪਾਰਟੀ ਜੁਆਇਨ ਕਰ ਲਾ। ਲੱਖੇ ਨੂੰ ਕਹਿੰਦਾ 4 ਸੀਟਾਂ ਲੈ ਲਾ, ਆਹੀ ਕੇਜਰੀਵਾਲ ਕਹਿੰਦਾ ਸੀਗਾ। ਪਰ ਮੂਹਰੋਂ ਬਿਆਨ ਪਤਾ ਕੀ ਸੀਗਾ? ਅਸੀਂ ਤੁਹਾਡੀ ਪਾਰਟੀ ਦਾ ਤੁਹਾਡੇ ਗਲ 'ਚ ਪਟਾ ਪਵਾ ਕੇ ਅਸੀਂ ਤੁਹਾਡੀ ਗੱਲ ਨਹੀਂ ਕਰਨੀ, ਗੱਲ ਅਸੀਂ ਆਪਣੀ ਪੰਜਾਬ ਦੀ ਕਰਾਂਗੇ, ਅਸੀਂ ਪੰਜਾਬ ਦੇ ਪੁੱਤ ਹਾਂ, ਅਸੀਂ ਤੁਹਾਡੀ ਗੱਲ ਨਹੀਂ ਕਰਾਂਗੇ। ਆ ਜਿਹੜੇ ਇੱਥੇ ਕਈ ਵਾਰੀ ਕਹਿੰਦੇ ਨੇ ਨਾ, ਆ ਇੱਥੇ ਸਾਡੇ ਥੱਲੇ ਕਮੈਂਟ ਪੜ੍ਹਦੇ ਹੁੰਦੇ ਆ, ਆਹ ਦੇਖੋ ਜੀ, ਆ ਭਗਵੰਤ ਮਾਨ, ਆ ਝਾੜੂ ਵਾਲੇ ਚੰਗਾ ਕੰਮ ਕਰ ਰਹੇ ਨੇ। ਗੱਲ ਇੱਥੇ ਨਹੀਂ ਖੜਦੀ, ਗੱਲ ਅੱਗੇ ਸਾਡੇ ਪੰਜਾਬ ਤੇ ਖੜਦੀ ਹੈ, ਸਾਡੀ ਕੌਮ ਤੇ ਖੜਦੀ ਹੈ ਵੀ ਇਹਨਾਂ ਦੀਆਂ ਐਡੀਆਂ ਵੱਡੀਆਂ ਕੁਰਬਾਨੀਆਂ ਤੇ ਸਾਨੂੰ ਮਿਲ ਕੀ ਰਿਹਾ? ਸਾਨੂੰ ਧਰਨੇ ਮੁਜ਼ਾਹਰੇ, ਹਰ ਇੱਕ ਕੰਮ ਲਈ ਅਸੀਂ ਧਰਨਾ ਲਾਈਏ ਯਾਰ, ਅਸੀਂ ਐਡੇ ਵਿਹਲੇ ਆ ਵੀ ਧਰਨਿਆਂ ਜੋਗਰੇ ਹੀ ਰਹਿ ਗਏ। ਸਾਨੂੰ ਕੋਈ ਸਾਡੀ ਜਿਹੜੀ ਕੋਈ ਗੱਲ ਕਰਨ ਵਾਲਾ ਮੌਜੂਦਾ ਐਮਐਲਏ, ਕੋਈ ਐਮਪੀ, ਵਿਧਾਨ ਸਭਾ ਦੇ ਵਿੱਚ ਕੋਈ ਤਾਂ ਬੰਦਾ ਗੱਲ ਕਰੇ, ਆਹ ਕੰਕਰੀਟ ਦਾ ਲਿਫਾਫਾ ਕਿਉਂ ਪੈ ਰਿਹਾ, ਇਹਦਾ ਨੁਕਸਾਨ ਕੀ ਹੈ? ਹੁਣ ਗੱਲ ਇਹ ਤੇ ਆ ਜਾਓ। ਸਾਡੇ ਨਾਲ ਦੇ ਪਿੰਡਾਂ ਦੀ ਗੱਲ ਕਰਾਂ, ਸਾਡੇ 500-500 ਫੁੱਟ ਤੇ ਬੋਰ ਲੱਗਦਾ, 5 ਲੱਖ ਰੁਪਇਆ ਲੱਗਦਾ ਇੱਕ ਬੋਰ ਕਰਾਉਣ ਦੇ ਉੱਪਰ। ਫਿਰ 25 ਦੀ ਮੋਟਰ ਪਾਉਣੀ ਪੈਂਦੀ ਹੈ, ਫਿਰ ਉਹਦੇ ਵਿੱਚ 16-17 ਲਿਆ ਕੇ ਡਿਲੀਵਰੀਆਂ ਪਾਉਣੀਆਂ ਪੈਂਦੇ ਨੇ, ਫਿਰ ਉਹਦੇ ਵਿੱਚ ਕੇਬਲ ਤਾਰ ਲਿਆ ਕੇ ਡਬਲ ਪਾਉਣੀ ਪੈਂਦੀ ਹੈ, ਸਿੰਗਲ ਨਾਲ ਨਹੀਂ ਚੱਲਦੀ, ਫਿਰ ਉਹਦੇ ਲਈ ਸਟਾਰਟਰ ਵੱਡਾ ਲਿਆ ਕੇ ਲਾਉਣਾ ਪੈਂਦਾ। ਫਿਰ ਗਾਹਾਂ 5-6 ਲੱਖ ਰੁਪਏ ਦਾ ਘਾਹ ਬੋਰ ਤੇ ਖਰਚ ਹੋ ਗਿਆ, ਫਿਰ ਗਾਹਾਂ ਜਨਰੇਟਰ ਲਿਆ ਕੇ ਖੜਾਉਣਾ ਪੈਂਦਾ, ਫਿਰ ਅੱਗੇ ਆ ਜਾ ਅੱਗੇ ਵੱਡਾ ਟਰੈਕਟਰ ਲਿਆ ਕੇ ਖੜਾਉਣਾ ਪੈਂਦਾ। ਆ ਜਿਹੜੇ ਇੱਥੇ ਦੋ ਕੁ ਪਿੰਡ ਕਹਿੰਦੇ ਉੱਠ ਕੇ ਸੇਮ ਆ ਗਈ, ਉਹ ਸੇਮ ਤਾਂ ਮੂਰਖ ਲੋਕੋ ਇੱਧਰ ਸਾਡਾ ਪੰਜਾਬ ਐ ਨਿਮਿਆਣ ਦੇ ਵਿੱਚ ਹੈ, ਜਿਵੇਂ ਆਪਾਂ ਕਹੀਏ ਬੋਰ ਦੀ ਧਾਰ ਥੱਲੇ ਆ, ਉੱਧਰ ਪਹਾੜ ਨੇ ਐ ਨਿਮਿਆਣ ਆ, ਸੇਮ ਤਾਂ ਚੱਲਦੀ ਆਉਂਦੀ ਹੈ, ਇਹ 2 ਸਾਲਾਂ ਸੇਮ ਖਤਮ ਹੋ ਜੂ। ਪਾਣੀ ਕਿੱਥੋਂ ਲੈ ਕੇ ਆਉਂਗੇ? ਵੱਡੀਆਂ ਵੱਡੀਆਂ ਲੈਬਾਂ, ਵੱਡੇ ਵੱਡੇ ਵਿਗਿਆਨੀ ਕਹਿੰਦੇ ਨੇ, ਅਮਰੀਕਾ ਦੇ ਵਿਗਿਆਨੀ ਕਹਿੰਦੇ 17 ਸਾਲ ਦਾ ਪੰਜਾਬ ਕੋਲ।